ਪੰਜਾਬ ਸਿੱਖਿਆ ਕ੍ਰਾਂਤੀ, ਭਗਵੰਤ ਮਾਨ, ਮਾਣਯੋਗ ਮੁੱਖ ਮੰਤਰੀ ਪੰਜਾਬ, ਆਹ ਨਵੀਂ ਕ੍ਰਾਂਤੀ ਪੰਜਾਬ ਦੇ ਵਿੱਚ ਸਿੱਖਿਆ ਕ੍ਰਾਂਤੀ ਲੈ ਕੇ ਆ ਰਹੇ ਨੇ। ਆਹ ਦੇਖ ਸਕਦੇ ਹੋ ਤੁਸੀਂ, ਅੱਜ ਨੀਂਹ ਪੱਥਰ ਧਰਿਆ। ਹਰਜੋਤ ਬੈਂਸ, ਮਾਣਯੋਗ ਸਿੱਖਿਆ ਮੰਤਰੀ, ਲਾਭ ਸਿੰਘ ਉਗੋਕੇ, ਐਮਐਲਏ ਹਲਕਾ ਭਦੌੜ ਦੇ ਸਾਂਝੇ ਯਤਨਾਂ ਸਦਕਾ ਸ਼ਹੀਦ ਸਿਪਾਹੀ ਦਲੀਪ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਘੁਣਸ ਬਰਨਾਲਾ ਵਿਖੇ ਪਖਾਨਿਆਂ ਦੀ ਮੁਰੰਮਤ ਦਾ ਕੰਮ ਮੁਕੰਮਲ ਹੋਣ ਦੇ ਉਪਰੰਤ ਜਾਣੀ ਸਕੂਲ ਦੇ ਬੱਚਿਆਂ ਨੂੰ ਸੌਂਪਿਆ ਗਿਆ। ਸ਼ਰਮ ਵਾਲੀ ਗੱਲ ਆ ਬਾਈ। ਦੇਖ ਲਓ, ਬਾਥਰੂਮ ਤਿਆਰ ਕਰਕੇ ਉਹਦੇ ਉੱਤੇ ਵੀ ਆਪਣਾ ਨਾਂ ਲਿਖ ਕੇ, ਮੁੱਖ ਮੰਤਰੀ ਦਾ ਨਾਂ ਲਿਖ ਕੇ, ਜਾਣੀ ਸ਼ਰਮ ਆਉਣੀ ਚਾਹੀਦੀ ਹੈ ਇਹਨਾਂ ਦੇ ਕਾਰਜ ਇਹੋ ਜਿਹੀ ਕ੍ਰਾਂਤੀਕਾਰੀ ਤੇ, ਕਿਉਂਕਿ ਅੱਜ ਪੰਜਾਬ ਪਤਾ ਨਹੀਂ ਕਿਹੜੇ ਰਾਹਾਂ ਤੇ ਤੁਰਿਆ। ਆ ਦੇਖ ਸਕਦੇ ਹੋ ਤੁਸੀਂ, ਨੀਂਹ ਪੱਥਰ ਧਰਿਆ, ਪੰਜਾਬ ਦੇ ਮੁੱਖ ਮੰਤਰੀ ਦਾ ਨਾਮ, ਹਰਜੋਤ ਬੈਂਸ ਦਾ ਨਾਮ।